ਯਾਰ ਆਹ ਹੁੰਦਾ ਸਕੂਨ, ਦੇਖ ਕਿੰਨੀ ਮਸਤ ਮੌਲਾ ਲਾਈਫ ਆ ਇਹਨਾਂ ਦੀ, ਹਨਾ? ਵਧੀਆ ਇਹਨਾਂ ਦਾ ਵੈਸੇ। ਕਿਵੇਂ ਸੁੱਤੀਆਂ ਵੇਖ ਵਧੀਆ ਲੱਗਦੀਆਂ ਨੇ ਨਾ ਸਾਰੀਆਂ, ਟੌਰਾਂ ਨਾਲ ਟੈਨਸ਼ਨ ਫਰੀ ਸੁੱਤੀਆਂ ਹੋਈਆਂ ਨੇ, ਆਪਦੀ ਨੀਂਦ ਪੂਰੀ ਕਰ ਰਹੀਆਂ ਨੇ ਇਹ। ਤੇ ਬਟ ਇਨਸਾਨ ਹੈ ਇੱਕ, ਉਹਦੀ ਤਮਾ ਹੀ ਨਹੀਂ ਭਰਦੀ, ਇੱਧਰ ਭੱਜ ਲਿਆ, ਉੱਧਰ ਭੱਜ ਲਿਆ, ਗੌਰਮੈਂਟ ਜੋਬ ਦੀ ਟੈਨਸ਼ਨ ਹੋਈ ਪਈ ਆ, ਮੇਰੇ ਕੋਲੇ ਪੈਸਾ ਆ ਜੇ, ਮੇਰੇ ਕੋਲੇ ਆਹ ਹੋ ਜੇ, ਮੈਂ ਕੋਠੀਆਂ ਪਾ ਲਾਂ, ਮੈਂ ਮਹਿਲ ਪਾ ਲਾਂ, ਮੈਂ ਇਹਨੂੰ ਲੁੱਟ ਲਾਂ, ਮੈਂ ਉਹਨੂੰ ਖਾ ਲਾਂ। ਅੱਜ ਕੱਲ੍ਹ ਤਾਂ ਜਮੇ ਇਨਸਾਨ ਦਾ ਬੇੜਾ ਗਰਕ ਹੋਇਆ ਪਿਆ। ਤੇ ਯਾਰ ਵੈਸੇ ਦੇਖ ਆਹ ਵਧੀਆ ਇਹਨਾਂ ਦੀ ਲਾਈਫ, ਟੈਨਸ਼ਨ ਫਰੀ ਆ, ਕੋਈ ਟੈਨਸ਼ਨ ਨਹੀਂ, ਸਟ੍ਰੈਸ ਨਹੀਂ ਹੈਗਾ ਗਾ, ਮਸਤ ਮੌਲਾ ਲਾਈਫ ਹੁੰਦੀ ਆ ਵੈਸੇ ਪਸ਼ੂਆਂ ਦੀ ਵੀ, ਹਨਾ। ਵੈਸੇ ਤਾਂ ਕਹਿ ਦਿੰਦੇ ਆ ਯਾਰ ਵੀ ਇਹਨਾਂ ਦੀ ਜੂਨੀ ਤਾਂ ਨਾ ਮਿਲੇ, ਕਿਉਂ ਨਾ ਮਿਲੇ? ਮੈਂ ਤਾਂ ਕਹਿੰਦੀ ਹਾਂ ਬੈਸਟ ਆ ਇਨਸਾਨ ਨੂੰ, ਜੇਕਰ ਪਸ਼ੂਆਂ ਦੀ ਜੂਨੀ ਮਿਲਦੀ ਹੈ ਤਾਂ ਸਭ ਕੁਝ ਬੈਸਟ ਆ ਬਈ, ਇਨਸਾਨ ਨਾਲੋਂ ਵਧੀਆ। ਤੇ ਲਓ ਜੀ, ਗੱਲਾਂ ਹੋ ਗਈਆਂ ਸੀ ਬਹੁਤ, ਤੇ ਮੈਂ ਕਿਹਾ ਚਲੋ ਆਪਾਂ ਚਾਹ ਨਾ ਬਣਾ ਲਈਏ। ਅੱਜ ਤਾਂ ਯਾਰ ਮੌਸਮ ਵੀ ਬਹੁਤ ਸੋਹਣਾ ਸੀਗਾ, ਮੈਂ ਕਿਹਾ ਅੱਜ ਤਾਂ ਚਾਹ ਹੀ ਚੱਲੂਗੀ ਫਿਰ। ਤੇ ਮੈਂ ਦਵਾਏ ਬਾਲੇ ਬੂਲੇ ਪੂਰੀ ਚੰਗੀ ਤਰ੍ਹਾਂ ਰਾੜ ਲਈ ਸੀ ਚਾਹ। ਮੈਨੂੰ ਕਹਿੰਦੇ ਲੈ ਆ ਹੁਣ, ਕਿੰਨੇ ਕੁ ਬਾਲੇ ਦਵਾਏਂਗੀ? ਮੈਂ ਕਿਹਾ ਭਾਈ ਆਈ ਜਾਂਦੀ ਆ, ਵੇਟ ਕਰ ਲਓ। ਮੈਂ ਇੱਧਰ ਭਰਤੀਆਂ ਬਾਟੀਆਂ ਬੁੱਟੀਆਂ, ਫਿਰ ਮੈਂ ਆ ਗਈ ਫਿਰ ਚਾਹ ਤਾਂ। ਤੇ ਮੈਂ ਚੱਕ ਲਏ ਸੀ ਥੋੜ੍ਹੇ ਜਿਹੇ ਬਦਾਮ, ਨਾਲ ਕੁੰਡੀ ਲਾ ਲਈ ਸੀਗੀ, ਮੈਂ ਕਿਹਾ ਐਂ ਤਾਂ ਫਿਰ ਚੱਲਦਾ ਇੰਨਾ ਕੁ ਤਾਂ। ਤੇ ਇੱਧਰ ਅੱਜ ਨਾ ਮੇਰੇ ਬਾਈ ਜੀ ਤੇ ਡੈਡੀ ਜੀ ਇਕੱਲੇ ਲੱਗੇ ਹੋਏ ਸੀਗੇ ਹਰਾ ਕੁੱਟਣ। ਮੈਨੂੰ ਕਹਿੰਦੇ ਤੂੰ ਵੀ ਆ ਜਾ, ਮੈਂ ਕਿਹਾ ਨਾ ਭਰਾਵਾ ਨਾ, ਅੱਜ ਤਾਂ ਮੈਂ ਸਿਉਣਾ ਗਾ ਸੂਟ, ਮੈਂ ਕਿਹਾ ਅੱਜ ਤਾਂ ਤੁਸੀਂ ਐਡਜਸਟ ਕਰੋ। ਮੰਮੀ ਕਹਿੰਦੀ ਮੈਨੂੰ ਤਾਂ ਸੂਟ ਬਣਾ ਕੇ ਦੇ। ਇੱਕ ਤਾਂ ਯਾਰ ਮੈਨੂੰ ਬਹੁਤ ਕੰਮ ਹੁੰਦੇ ਆ, ਮੈਂ ਸਾਰੇ ਪਾਸੇ ਮੈਨੂੰ ਹੋਣਾ ਪੈਂਦਾ ਨਾ, ਆਲ ਰਾਊਂਡਰ ਬੰਦਾ ਨਾ ਮੈਂ ਫਿਰ, ਤੇ ਮੈਨੂੰ ਸਾਰਾ ਕੁਝ ਦੇਖਣਾ ਪੈਂਦਾ। ਆਪਾਂ ਸੂਟ ਸਾਟ ਵੀ ਖੁਦ ਹੀ ਬਣਾਉਂਦੇ ਹਾਂ, ਤੇ ਮੈਂ ਥੱਕ ਗਈ ਸੀ। ਮੈਂ ਕਿਹਾ ਯਾਰ ਮੈਂ ਤਾਂ ਥੋੜ੍ਹਾ ਜਿਹਾ ਮੌਸਮ ਇੰਜੋਇਮੈਂਟ ਕਰਕੇ ਆਉਂਦੀ ਹਾਂ। ਮੈਂ ਆਈ ਸੀਗੀ ਬਾਹਰ, ਮੈਂ ਕਿਹਾ ਦੇਖਾਂ ਨੀਰਾ ਪਾਤਾ, ਪਰ ਨੀਰਾ ਹਾਲੇ ਪਾਇਆ ਨਹੀਂ ਸੀਗਾ। ਮੈਨੂੰ ਕਹਿੰਦੇ ਆ ਜਾ ਲੱਗ ਜਾ ਨਾਲ, ਮੈਂ ਕਿਹਾ ਨਾ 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 ਨਾ, ਮੈਂ ਨਹੀਂ ਅੱਜ ਲੱਗ, ਮੈਂ ਤਾਂ ਅੱਜ ਥੱਕ ਗਈ ਹਾਂ ਬਹੁਤ ਜ਼ਿਆਦਾ ਸੂਟ ਬਣਾ ਕੇ, ਤੇ ਅੱਜ ਤਾਂ ਤੁਸੀਂ ਐਡਜਸਟ ਕਰੋ। ਸੋ ਮਿਲਦੇ ਆ ਨੈਕਸਟ ਵਲੌਗ 'ਚ, ਬਾਏ ਬਾਏ।